ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਇਆ ਨੂਰਪੁਰ ਜੱਟਾਂ ਜੀ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕੱਲ੍ਹ ਸਤਾਰਾਂ ਅਪ੍ਰੈਲ ਤਿੰਨ ਤੋਂ ਛੇ ਦੇ ਵ- ਦਰਮਿਆਨ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਸੇ ਸ਼ਰਾਰਤੀ ਅਨਸਰ ਨੇ ਅ, ਪੱਤਰੇ ਜਿਹੜੇ ਆ ਅ, ਪੱਤਰੇ ਆ ਪੰਦਰਾਂ ਦੀ ਬੇਅਦਬੀ ਕੀਤੀ ਗਈ ਆ। ਸੋ ਅ, ਪਿੰਡ ਵਾਸੀਆਂ ਨੂੰ ਵੀ ਲਗਭਗ ਛੇ ਵਜੇ ਸ਼ਾਮ ਨੂੰ ਪਤਾ ਲੱਗਦਾ ਵਾ ਕਿ ਗੱਲ ਜਿਹੜੀ ਸਾਡੇ ਅਮ, ਬਾਹਰ ਪਿੰਡਾਂ 'ਚ ਅੱਜ ਪਤਾ ਲੱਗਦਾ ਵਾ ਕਿ ਸਵੇਰ ਤੋਂ ਹੀ ਡੀਐਸਪੀ ਆਪਣੇ ਡੀਐਸਪੀ ਸਾਹਿਬ ਆਪਣੀ ਟੀਮ ਨੂੰ ਲੈ ਕੇ ਆਇਆ ਆਏਗਾ ਨੂਰਪੁਰ ਵਿੱਚ ਜੀ, ਬੜੀ ਬਰੀਕੀ ਨਾਲ ਉਹ ਜਾਂਚ ਕਰ ਰਹੇ ਆ। ਤੋ ਅਸੀਂ ਦੇਖ ਰਹੇ ਆ ਕਿ ਪਿੰਡ ਵਾਸੀਆਂ ਤੋਂ ਵੀ ਆਓ ਗੱਲਬਾਤ ਪੁੱਛੇ ਤੇ ਡਿਪਟੀ ਸਾਹਿਬ ਨਾਲ ਵੀ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਰੀਬ ਸਾਢੇ ਨੌ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਗੁਰਦੁਆਰਾ ਸਿੰਘ ਸਭਾ ਜਿਹੜਾ ਚਾਂਦਪੁਰ ਜੱਟਾਂ ਹੈ, ਉੱਥੇ ਕਿ ਅ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਖੰਡਿਤ ਹੋਏ ਆ। ਅਸੀਂ ਹੁਣ ਮੌਕੇ ਤੇ ਪਹੁੰਚੇ ਹਾਂ, ਸੀਸੀਟੀਵੀ ਖੰਗਾਲ ਰਹੇ ਹਾਂ ਤੇ ਵੈਰੀਫਾਈ ਕਰ ਰਹੇ ਹਾਂ ਸਾਰਾ, ਤੇ ਜੋ ਵੀ ਅੱਗੇ ਪਤਾ ਲੱਗੂਗਾ ਉਹ ਮੀਡੀਆ ਬਰੀਫਿੰਗ ਦਵਾਂਗੇ।
ਠੀਕ ਹੈ। ਠੀਕ ਹੈ, thank you. Nurpur ਜੱਟਾਂ ਤੋਂ ਤੁਸੀਂ ਇਹ ਲਾਈਵ ਤਸਵੀਰ ਦੇਖ ਰਹੇ ਹੋ। ਇਹ ਗੁਰਦੁਆਰਾ ਸਾਹਿਬ ਦਾ ਡਿਉਢੀ ਹੈ ਜੀ। ਇਹ ਪਿੰਡ ਵਾਸੀ ਇੱਥੇ ਇਕੱਤਰ ਹੋਏ ਵਾ। ਇਹ ਗੁਰਦੁਆਰਾ ਸਾਹਿਬ ਦਾ ਮੇਨ ਦਰਵਾਜ਼ਾ ਵਾ। ਇਹ ਲੋਕ ਲੱਗ ਗਿਆ ਜੀ, ਪੁਲਿਸ ਆਈ ਹੋਈ ਸੀ ਇੱਥੇ। ਤਾਂ ਇੱਥੇ ਘਟਨਾ ਘਟੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੰਨਿਆਂ ਦੀ ਬੇਅਦਬੀ ਇੱਥੇ ਹੋਈ ਆ। ਬਾਕੀ ਪਿੰਡ ਵਾਲਿਆਂ ਤੋਂ ਆਪਾਂ ਜਾਣਕਾਰੀ ਲੈਂਦੇ ਜੀ।
ਸਾਬਕਾ ਸਰਪੰਚ ਸਰਤਾਜ ਸਿੰਘ ਜੀ।
ਇਹ ਇਹ ਜਿਹੜੀ ਗੁਰਦੁਆਰੇ ਦੀ ਘਟਨਾ ਘਟੀ ਆ, ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਇਹ ਸ਼ਾਮ ਨੂੰ ਜਦੋਂ ਰਹਿਰਾਸ ਦਾ ਪਾਠ ਕਰਨਾ ਸੀ ਜੀ, ਉਸ ਟਾਈਮ ਪਾਠੀ ਸਿੰਘ ਨੂੰ ਪਤਾ ਲੱਗਿਆ ਜੀ।
ਹਾਂਜੀ। ਇਹ ਕੱਲ੍ਹ ਦੀ ਹੋਈ ਆ?
ਕੱਲ੍ਹ ਦੀ।
ਅਹ ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਪੱਤਰਿਆਂ ਦਾ ਨੁਕਸਾਨ ਹੋਇਆ?
ਪੰਦਰਾਂ ਪ- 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 ਆਪਣੇ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਆ ਜੀ ਜਿਹੜੇ ਪਾੜਤੇ ਆ ਜੀ।
ਹਾਂਜੀ। ਜਿਹੜੇ ਕੈਮਰੇ ਲੱਗੇ ਹੋਏ ਚੱਲਦੇ ਨਹੀਂ?
ਨਹੀਂ, ਉਹ ਨਹੀਂ ਸਰ ਚੱਲਦੇ ਜੀ।
ਅੱਛਾ ਜੀ।
ਚੱਲਦੇ ਹੈਗੇ ਆ, ਉਹਦੀ ਵੀ ਰਿਕਾਰਡਿੰਗ ਆ।
ਹਾਂਜੀ।
ਉਹ ਅ, ਚੌਵੀ ਘੰਟੇ ਦੀ ਆ, ਉਸ ਕੋ ਫਾਲਟ ਪੈ ਗਿਆ ਜੀ।
ਅੱਛਾ ਜੀ।
ਹਾਂਜੀ।
ਇਹ ਬਾਬਾ ਜੀ ਪਹਿਲੇ ਪ੍ਰਧਾਨ ਆ?
ਇਹ ਹਾਂਜੀ ਮੌਜੂਦਾ ਪ੍ਰਧਾਨ ਹੈ ਜੀ।
ਅੱਛਾ ਜੀ, ਕੋਈ ਪਤਾ ਲੱਗਾ ਨਹੀਂ ਜੀ?
ਪਤਾ ਨਹੀਂ ਜੀ ਲੱਗਾ ਕੁਛ ਵੀ।
ਹਾਂਜੀ।
ਤੇ ਹੁਣ ਕੈਮਰੇ ਖੜੇ ਸੀਗੇ, ਚੱਲਦੇ ਨਹੀਂ ਸੀਗੇ।
ਠੀਕ ਆ।
ਮੈਂ ਠੀਕ ਨਹੀਂ ਰਹਿੰਦਾ, ਮੇਰੇ ਸਰਜਰੀ ਹੋਈ ਉਹ ਆ ਗੋਡਿਆਂ ਦੀ,
ਦੋਏ ਗੋਡਿਆਂ ਦੀ,
ਠੀਕ ਹੈ ਜੀ।
ਤੇ ਨਹੀਂ ਤਾਂ ਮੈਂ ਤਾਂ
ਦੋਏ ਗੋਡੇ ਖਰਾਬ ਹੋਏ ਵਾ ਜੀ।
ਠੀਕ ਹੈ ਜੀ, ਦੋਨਾਂ ਗੋਡਿਆਂ ਦਾ ਆਪਰੇਸ਼ਨ ਹੋਇਆ ਹੈ ਜੀ।
ਇਸ ਕਰਕੇ ਜਿਹੜਾ ਗ੍ਰੰਥੀ ਸਿੰਘ ਆ ਉਹ
ਹਾਂਜੀ।
ਕੋਈ ਓਪਰੇ ਬੰਦੇ ਘੁੰਮਦੇ ਘੁੰਮਦੇ ਕੋਈ ਦੇਖੇ ਹੋਣ ਇੱਥੇ?
ਨਹੀਂ ਜੀ ਨਹੀਂ, ਕੱਲ ਪ੍ਰੋਗਰਾਮ ਸੀ ਜੀ ਇੱਥੇ।
ਦੇਖੇ ਨਹੀਂ ਜੀ ਏਦਾਂ।
ਅੱਛਾ ਜੀ।
ਸਾਡੇ ਪਿੰਡ ਮੁੰਡਿਆਂ ਦਾ ਮਾਰਗ ਹੋ ਗਿਆ ਜੀ, ਅਟੈਕ ਹੋ ਗਿਆ ਇੱਕ।
ਕਿੰਨੇ ਕਿੰਨੇ ਕੁ ਵਜੇ ਪ੍ਰੋਗਰਾਮ ਸਮਾਪਤ ਹੋਇਆ?
ਤਿੰਨ ਵਜੇ ਤੋਂ ਕਰਕੇ
ਇਹ ਇਹ
ਤਿੰਨ ਵਜੇ ਪ੍ਰੋਗਰਾਮ।
ਸਾਰਾ
ਗੁਰਦੁਆਰਾ ਸਾਹਿਬ ਦੇ ਵਿੱਚ ਹੀ ਸੀ?
ਹਾਂਜੀ,
ਹਾਂਜੀ, ਇੱਥੇ ਹੀ ਸੀਗਾ ਪ੍ਰੋਗਰਾਮ।
ਹਾਂਜੀ। ਇਹ ਕਿੰਨੇ ਵਜੇ ਸਮਾਪਤ ਹੋਇਆ ਪ੍ਰੋਗਰਾਮ?
ਇੱਥੇ ਸਾ ਜੀ।
ਤਿੰਨ ਵਜੇ
ਤਿੰਨ ਵਜੇ ਸਮਾਪਤ ਹੋ ਗਿਆ ਜੀ।
ਨਹੀਂ ਨਹੀਂ, ਇੱਕ ਡੇਢ ਕੁ ਵਜੇ ਸਮਾਪਤ ਹੋ ਗਿਆ ਸੀਗਾ।
ਸਮਾਪਤ ਹੋਇਆ, ਤਿੰਨ ਵਜੇ ਸਾਰਾ ਸਮਾਨ ਵਾਪਸ
ਫਿਰ
ਜਾਣੀ ਕਿ ਜਿੰਨੇ ਬਰਤਨ ਬੁਰਤਨ ਗੁਰਦੁਆਰਾ
ਚਲਿਆ ਗਿਆ।
ਤੁਸੀਂ ਕਰੈਕਟ ਟਾਈਮ ਨਹੀਂ ਦੱਸ ਸਕਦੇ ਕਿ ਗੁਰੂ ਸਾਹਿਬ ਦਾ ਨੁਕਸਾਨ ਕਿੰਨੇ ਕੁ ਵਜੇ ਹੋਇਆ?
ਸਾਹਿਬ।
ਛੇ ਵਜੇ ਤੁਹਾਨੂੰ ਪਤਾ ਲੱਗਦਾ ਰਹਿ ਰਾਤ ਦੇ ਟਾਈਮ।
ਹਾਂਜੀ, ਰਹਿ ਰਾਤ ਦੇ ਟਾਈਮ।
ਹਾਂਜੀ।
ਸਵਾ ਇੱਕ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਦੇ ਵਿੱਚ ਵਿੱਚ ਹੋਇਆ ਜੀ। ਸਾਢੇ ਤਿੰਨ ਵਜੇ ਗ੍ਰੰਥੀ ਸਿੰਘ ਨੇ ਜਿੰਦਾ ਲਾ ਦਿੱਤਾ ਸੀਗਾ।
ਠੀਕ ਹੈ ਜੀ।
ਇਹ ਪਤਾ ਲੱਗਾ ਫਿਰ ਜਦੋਂ ਰਹਿਰਾਸ ਦਾ ਪਾਠ ਕਰਨਾ ਸੀਗਾ ਤਾਂ ਉਦੋਂ ਗ੍ਰੰਥੀ ਸਿੰਘ ਨੂੰ ਪਤਾ ਲੱਗਾ।
ਅੱਛਾ ਜੀ।
ਹਾਂਜੀ।
ਉਦੋਂ ਤਿੰਨ ਅੰਗ ਕਹਿੰਦਾ ਸੀ ਜੀ, ਜਦੋਂ ਹੁਣ ਅਸੀਂ ਆ ਕੇ ਸਵੇਰੇ
ਹਾਂਜੀ।
ਪਰ ਏਦਾਂ
ਤਸੱਲੀ ਨਾਲ ਦੇਖੇ ਆ ਤੇ ਪੰਦਰਾਂ ਅੰਗ ਬੇਅਦਬੀ ਹੋਈ ਹੋਆ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਬਹੁਤ ਬਹੁਤ ਮਾੜੀ ਬਹੁਤ ਮਾੜੀ ਗੱਲ ਹੈ ਜੀ।
ਕੋਈ ਓਪਰਾ ਬੰਦਾ, ਕੋਈ ਓਪਰੇ ਜਾਂ ਬੰਦੇ ਘੁੰਮਦੇ ਆਲੇ ਦੁਆਲੇ ਦੇਖੇ ਹੋਣ ਤੁਸੀਂ? ਹਾਂਜੀ।
ਪਰ ਸਾਡਾ ਨਗਰ ਬੜਾ ਨੇਕ ਬੰਦੇ ਆ ਜੀ, ਇੱਦਾਂ ਦੀ ਕਦੇ ਗੱਲਬਾਤ ਅੱਜ ਤੱਕ ਹੋਈ ਨਹੀਂ ਜ਼ਿੰਦਗੀ ਦੇ ਵਿੱਚ।
ਕਦੇ ਕੋਈ ਏਦਾਂ ਦੀ।
ਕੋਈ ਓਪਰੇ ਬੰਦੇ ਪਿੰਡ 'ਚ ਘੁੰਮਦੇ ਦੇਖੇ ਹੋਣ?
ਆ ਨਹੀਂ, ਹਲਵਾਈ ਆਏ ਸੀਗੇ ਤੇ ਦੋ ਬੀਬੀਆਂ ਰੋਟੀਆਂ ਪਕਾਉਣ ਆਏ ਉਸੇ, ਬਾਕੀ ਉਹਨਾਂ ਦੇ ਪ੍ਰਾਹੁਣੇ ਸੀ।
ਹਾਂਜੀ।
ਪਿੰਡੋਂ ਬੰਦਾ ਕੋਈ ਹੈ ਨਹੀਂ ਸਾ ਜੀ ਪ੍ਰੋਗਰਾਮ ਦੇ ਵਿੱਚ।
ਅੱਛਾ ਜੀ। ਠੀਕ ਹੈ, ਧੰਨਵਾਦ।
ਹਾਂਜੀ।
ਬਾਈ ਜੀ, ਆਪਣਾ ਪਿੰਡ ਸਾਰਿਆਂ ਦਾ ਨੂਰਪੁਰ ਬੇਦੀ ਆ? ਹੈਂ, ਅੱਛਾ, ਨੂਰਪੁਰ ਜੱਟਾਂ, ਸੌਰੀ। ਇਹ ਜਿਹੜੀ ਇੱਥੇ ਘਟਨਾ ਘਟੀ ਆ, ਇਹ ਕਿੰਨੇ ਕੁ ਵਜੇ ਦਾ ਤੁਹਾਨੂੰ ਪਤਾ ਲੱਗਾ?
ਤੇ ਸਾਨੂੰ ਤਾਂ ਪਤਾ ਲੱਗਾ ਜੀ ਸਵੇਰੇ।
ਅੱਛਾ, ਸਵੇਰੇ ਲੱਗਾ।
ਸਵੇਰੇ ਸਾਨੂੰ ਤਾਂ ਪਤਾ ਲੱਗਾ,
ਅੱਛਾ, ਸ਼ਾਮ ਨੂੰ ਕਿਸੇ ਨੂੰ ਪਤਾ ਲੱਗਾ?
ਸ਼ਾਮੀ ਨਹੀਂ ਕਿਸੇ ਨੂੰ ਪਤਾ।
ਅੱਛਾ ਜੀ। ਕੀ ਪਤਾ ਲੱਗਾ ਤੁਹਾਨੂੰ?
ਸਾਨੂੰ ਇਹੀ ਪਤਾ ਲੱਗਾ ਵੀ ਮਹਾਰਾਜ ਦੇ ਸਰੂਪ ਦੇ ਅੰਕ ਪਾੜੇ
ਅੱਛਾ, ਪੱਤਰਿਆਂ ਦਾ ਨੁਕਸਾਨ ਕੀਤਾ, ਪੰਨੇ ਦਾ।
ਪੰਨੇ ਦਾ ਨੁਕਸਾਨ।
ਠੀਕ ਹੈ ਜੀ। ਸਿੰਘ ਸਾਹਿਬ, ਆਪ ਨੂੰ ਵੀ ਨਹੀਂ ਪਤਾ ਲੱਗਾ ਜੀ ਕੋਈ?
ਨਹੀਂ, ਮੇਰਾ ਪਿੰਡ ਪੋਸੀ ਹੈ ਜੀ।
ਅੱਛਾ ਜੀ, ਹੁਣੇ ਆਏ। ਤੁਹਾਡਾ ਜੀ, ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਨੂਰਪੁਰ ਜੱਟਾਂ ਹੈ ਜੀ।
ਕੀ ਨਾਂ ਤੁਹਾਡਾ?
ਸਤਵਿੰਦਰ ਸਿੰਘ ਹੈ ਜੀ।
ਅੱਛਾ, ਕੋਈ ਪਤਾ ਨਹੀਂ ਲੱਗਾ ਕੱਲ ਤੁਹਾਨੂੰ?
ਨਹੀਂ ਸਰ ਜੀ, ਅਸੀਂ ਕੰਮ ਤੇ ਸੀ।
ਠੀਕ ਹੈ। ਬਾਬਾ ਜੀ, ਸਤਿ ਸ੍ਰੀ ਅਕਾਲ। ਇਹ ਗੁਰਦੁਆਰਾ ਸਾਹਿਬ ਦੀ ਘਟਨਾ ਬਾਰੇ ਕੋਈ ਪਤਾ ਲੱਗਾ ਨਹੀਂ ਤੁਹਾਨੂੰ? ਕਿੰਨੇ ਕੁ ਵਜੇ ਪ- ਪਤਾ ਲੱਗਾ ਕਿ ਗੁਰਦੁਆਰੇ ਜਿਹੜੀ ਘਟਨਾ ਘਟੀ ਆ? ਸ਼ਾਮ ਪਤਾ ਲੱਗਾ ਜੀ। ਅੱਛਾ ਜੀ। ਹਾਂਜੀ, ਕੋਈ ਕੋਈ ਓਪਰੇ ਬੰਦੇ ਇੱਥੇ ਘੁੰਮਦੇ ਦੇਖੇ ਹੋਣ? ਹੈ ਜੀ, ਪਿੰਡ ਦੇ ਹੀ ਸੀ? ਹਾਂਜੀ। ਜਿਹੜਾ ਸਮ- ਅਹ ਇੱਥੇ ਸਮਾਗਮ ਕੀ ਸੀ ਕੱਲ ਗੁਰਦੁਆਰਾ ਸਾਹਿਬ ਦੇ ਵਿੱਚ ਹੀ? ਕਿੰਨੇ ਕੁ ਵਜੇ ਸਮਾਪਤੀ ਹੋਈ?
ਡੇਢ ਕੁ ਵਜੇ ਹੋਈ ਹੋਣੀ।
ਡੇਢ ਕੁ ਵਜੇ ਹੋਈ ਆ। ਲਗਭਗ ਦੋ ਕੁ ਵਜੇ ਫਿਰ ਸੰਗਤਾਂ ਘਰਾਂ ਨੂੰ ਚਲ ਗਈਆਂ ਜੀ। ਤਾਂ ਪਤਾ ਕਿੰਨੇ ਕੁ ਵਜੇ ਲੱਗਦਾ ਹੈ?
ਪਤਾ ਲੱਗਾ ਫੇਰ ਸ਼ਾਮ ਨੂੰ ਲੱਗਾ ਪਤਾ।
ਸ਼ਾਮ ਨੂੰ ਪਤਾ ਲੱਗਾ ਜੀ, ਹੈਂ। ਠੀਕ ਹੈ, ਧੰਨਵਾਦ। ਬਾਬਾ ਜੀ, ਸਤਿ ਸ੍ਰੀ ਅਕਾਲ। ਇਹ ਜੇ ਗੁਰਦੁਆਰਾ ਸਾਹਿਬ ਦੇ ਵਿੱਚ ਘਟਨਾ ਘਟੀ ਆ, ਇਹ ਤੁਹਾਨੂੰ ਕੱਲ ਕਿੰਨੇ ਕੁ ਵਜੇ ਦਾ ਪਤਾ ਲੱਗਦਾ?
ਇਹ ਪਤਾ ਲੱਗਦਾ ਜੀ ਸ਼ਾਮ ਛੇ ਵਜੇ ਰਹਿਰਾਸ ਸਾਹਿਬ ਦਾ ਪਾਠ ਗ੍ਰੰਥੀ
ਸਾਨੂੰ ਤਾਂ ਸਵੇਰੇ ਹੀ ਪਤਾ ਲੱਗਾ।
ਹਾਂਜੀ।
ਸਿੰਘ ਕਰਨ ਆਏ, ਉੱਥੋਂ ਉਦੋਂ ਪਤਾ ਲੱਗਾ।
ਠੀਕ, ਕਿੰਨੀ ਕੁ ਸੰਗਤ ਆਉਂਦੀ ਰਾਤ ਤੱਕ ਨੂੰ ਰਹਿ ਰਾਸ ਦੇ ਟਾਈਮ?
ਤੇ ਰਹਿ ਸਾਨੂੰ ਥੋੜ੍ਹੀਆਂ ਬੁੜੀਆਂ ਆਉਂਦੀਆਂ ਜੀ, ਮੁੜ ਕੇ ਨਹੀਂ ਆਉਂਦੇ।
ਅੱਛਾ ਜੀ।
ਪਹਿਲਾਂ ਪਾਠ ਸੀਗਾ ਕਿਸੇ ਦੇ ਮਰ ਮਰਦ ਦਾ ਜੀ, ਤੋਂ ਜਿੰਦਾ ਖੁੱਲ੍ਹਾ ਰੱਖਿਆ ਨਹੀਂ, ਤਿੰਨ ਕੁ ਵਜੇ ਬੰਦ ਕਰਕੇ ਗਏ ਆ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਤਾਂ ਨਹੀਂ ਤਾਂ ਇਹ ਜਿੰਦਾ ਸਵੇਰੇ ਵੀ ਲਾ ਜਾਂਦੇ, ਸ਼ਾਮ ਨੂੰ ਖੋਲ੍ਹਦੇ ਆ ਪਾਠੀ ਸਿੰਘ ਜਦੋਂ ਆਉਂਦੇ ਆ।
ਅੱਛਾ ਜੀ।
ਅਤੇ ਇਹ ਤਿੰਨ ਕੁ ਵਜੇ ਜਿੰਦਾ ਲਾ ਕੇ ਗਏ ਆ, ਸ਼ਾਮ ਨੂੰ ਜਦੋਂ ਆਏ ਤਾਂ ਇਹ ਨਹੀਂ ਦੇਖਿਆ।
ਠੀਕ ਠੀਕ ਹੈ ਜੀ। ਧੰਨਵਾਦ। ਤੁਹਾਨੂੰ ਵੀ ਬਾਬਾ ਜੀ ਪਤਾ ਨਹੀਂ ਲੱਗਾ ਕੋਈ?
ਨਹੀਂ, ਸਾਨੂੰ ਵੀ ਤੇ ਇਕੱਲੇ ਪਤਾ ਲੱਗਾ।
ਨਹੀਂ।
ਗ੍ਰੰਥ।